ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max twenty four Punjab news channel. ਜੇ ਗੱਲ ਕੀਤੀ ਜਾਵੇ ਹਲਕਾ ਖਡੂਰ ਸਾਹਿਬ ਦੀ, ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ, ਵੱਖ-ਵੱਖ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ। ਜੇ ਗੱਲ ਕੀਤੀ ਜਾਵੇ ਅੱਜ ਵੋਟਾਂ ਜਿਹੜੀਆਂ ਪੈ ਰਹੀਆਂ, ਤੁਹਾਨੂੰ ਅੰਦਰ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕੀਤੀਆਂ, ਜਿੱਥੇ ਕਿ ਦਿਖਾਈਆਂ ਵੱਖ-ਵੱਖ ਉਮੀਦਵਾਰ ਜਿਹੜੇ ਨੇ ਵੋਟਾਂ ਜਿਹੜੀਆਂ ਪਾ ਰਹੇ ਨੇ ਆਪਣੇ ਆਪਣੇ ਘਰਾਂ ਤੋਂ। ਗਰਮੀ ਵੀ ਕਾਫੀ ਜਿਹੜੀ ਪੈ ਰਹੀ ਆ, ਲੋਕ ਜਿਹੜੇ ਨੇ ਘਰਾਂ ਚੋਂ ਨਿਕਲ ਰਹੇ ਨੇ, ਜਿੱਥੇ ਕਿ ਈਵਨ ਮਸ਼ੀਨਾਂ ਦੇ ਵਿੱਚ ਲੋਕਾਂ ਦੀ ਜਿਹੜੀ ਆ ਆਵਾਜ਼ ਜਿਹੜੀ ਆ ਉਹ ਈਵੀਐਮ ਮਸ਼ੀਨਾਂ 'ਚ ਕੈਦ ਹੋ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜਾ ਜਿਹੜਾ ਵਾ ਕਿਸ ਦੀ ਸਰਕਾਰ ਬਣਦੀ ਹੈ। ਤਰਨ
ਮੇਰਾ ਨਾਮ ਜੀ ਰਾਹੁਲ ਆ, ਵਾਰਡ ਨੰਬਰ ਅੱਠ ਤੋਂ।
ਵੋਟ ਪਾ ਕੇ ਆਏ ਤੁਸੀਂ?
ਹਾਂਜੀ, ਵੋਟ ਪਾਤੀ ਜੀ।
ਕੋਈ ਅੰਦਰ ਦਿੱਕਤ ਨਹੀਂ ਆ ਰਹੀ ਵੋਟ?
ਕੋਈ ਦਿੱਕਤ ਨਹੀਂ, ਬਹੁਤ ਵਧੀਆ ਪ੍ਰਬੰਧ ਕੀਤਾ ਜੀ। ਤੇ ਲੋਕਾਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦਾ ਵਾਂ ਮੈਂ ਕਿ ਘਰਾਂ ਦੇ ਵਿੱਚੋਂ ਨਿਕਲੋ, ਆਪਣੀ ਕੀਮਤ ਤੋਂ ਕੀਮਤੀ ਵੋਟ ਇੱਕ ਤੋਂ ਇੱਕ ਵੱਧ ਤੋਂ ਵੱਧ ਪਾ ਕੇ ਜਾਓ, ਸਮਾਂ ਕੱਢੋ ਤੇ ਵੋਟ ਪਾ ਕੇ ਜਾਓ।
ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਡੀਸੀ ਅੱਜ ਵੋਟ ਪਾ ਕੇ ਆਏ ਜੀ?
ਵੋਟ ਆਪਣੀ ਕੀਮਤੀ ਆ, ਵੋਟ ਜ਼ਰੂਰ ਪਾਉਣੀ ਚਾਹੀਦੀ ਆ, ਉਹ ਹੱਕ ਆ ਤੁਹਾਡਾ, ਬਹੁਤ ਜ਼ਰੂਰੀ ਆ, ਵੋਟ ਪਾਉਣੀ ਚਾਹੀਦੀ ਆ।
ਕਿਸ ਤਰ੍ਹਾਂ ਦਾ ਅੰਦਰ ਪ੍ਰਬੰਧ ਹੈਗਾ, ਕੋਈ ਲੈਣਾ ਤੇ ਨਹੀਂ ਲੱਗੀਆਂ ਹੋਈਆਂ?
ਬਹੁਤ ਵਧੀਆ ਪ੍ਰਬੰਧ ਆ ਜੀ ਔਰ ਬਹੁਤ ਵਧੀਆ ਚੱਲ ਰਿਹਾ ਵਾ, ਬਹੁਤ ਵਧੀਆ ਮਤਲਬ ਕਿ ਚੱਲਿਆ। ਕੋਈ ਵੋਟ ਅਧਿਕਾਰ ਵੀ ਬਹੁਤ ਵਧੀਆ ਵਾ, ਅਧਿਕਾਰ ਵੋਟ ਪਾਉਣ ਦਾ ਸਾਰਿਆਂ ਨੂੰ ਅਧਿਕਾਰ ਆ।
ਵੋਟ ਪਾਉਣ ਦਾ ਅਧਿਕਾਰ ਅਧਿਕਾਰ ਆ ਵੋਟ ਪਾਉਣ।
ਵੋਟ ਪਾਓ, ਘਰਾਂ ਚੋਂ ਨਿਕਲੋ ਅਤੇ ਵੋਟ ਪਾ ਕੇ ਆਓ ਜ਼ਰੂਰ।
ਗਰਮੀ ਕਰਕੇ ਫਿਰ ਵੀ ਕੋਈ ਲਾਈਨ ਤੇ ਨਹੀਂ ਲੱਗੀ ਹੋਈ?
ਨਾ, ਕੋਈ ਦਿੱਕਤ ਨਹੀਂ, ਬਹੁਤ ਵਧੀਆ।
ਵੇਖੋ ਜੀ, ਵੋਟ ਸਾਡਾ ਅਧਿਕਾਰ ਹੈ, ਕ- ਕਾਨੂੰਨੀ ਅਧਿਕਾਰ ਵੀ ਆ, ਇਹ ਜ਼ਰੂਰ ਪਾਉਣੀ ਚਾਹੀਦੀ ਆ। ਅਤੇ ਮੈਂ ਤਾਂ ਹਰ ਸਾਲ ਵੋਟ ਨੂੰ ਪਹਿਲ ਦਿੰਦਾ ਵੀ ਵੋਟ ਜ਼ਰੂਰ ਪਾਓ, ਅਤੇ ਮੈਂ ਪਾਈ ਵੀ ਆ। ਕੋਈ ਐਡੀ ਬੜਾ ਵਧੀਆ ਪ੍ਰਬੰਧ ਵੀ ਬਹੁਤ ਵਧੀਆ, ਕੀ ਕੂਲਰ ਲੱਗੇ ਆ, ਕੋਈ ਗਰਮੀ ਨਹੀਂ, ਕੋਈ ਲੈਣਾ ਕੋਈ ਦੇਣਾ ਨਹੀਂ, ਬੜੇ ਆਰਾਮ ਨਾਲ ਵੋਟ ਪਾ ਕੇ ਆਇਆ ਮੈਂ।
ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ ਲੋਕਾਂ ਨੂੰ?
ਮੈਂ ਇਹੋ ਕਹਿੰਦਾ ਵੀ ਵੋਟ ਸਾਰੇ ਲੋਕਾਂ ਨੂੰ ਪਾਉਣੀ ਚਾਹੀਦੀ ਹੈ, ਕਿਉਂਕਿ ਸਾਡਾ ਹੱਕ ਹੈ, ਇੱਕ ਜਮਹੂਰੀਅਤ ਹੱਕ ਹੈ। ਜੇ ਆਪਾਂ ਵੋਟ ਤੋਂ ਨਾ ਪਾਵਾਂਗੇ ਤੇ ਵੋਟ ਤੋਂ ਵਾਂਝੇ ਰਹਿ ਗਏ ਤੇ ਫਿਰ ਆਪਾਂ ਦੇਸ਼ ਦਾ ਕੀ ਸੋਚਾਂਗੇ? ਆਪਾਂ ਦੇਸ਼ ਦਾ ਇਹੀ ਸੋਚ ਸਕਦੇ ਹਾਂ ਕਿ ਆਪਣੀ ਵੋਟ ਜਿਹੜੀ ਸਾਡਾ ਅਧਿਕਾਰ ਹੈ, ਇਹ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਜਿੱਥੇ ਗਰਮੀ ਇੰਨੀ ਪੈ ਰਹੀ ਕਿ ਉੱਥੇ ਵੋਟ ਤੇ ਥੋੜੀ ਪੋਲਿੰਗ ਘੱਟ ਆ ਰਹੀ ਹੈ?
ਕੋਈ ਗਰਮੀ ਨਹੀਂ, ਕੋਈ ਗਰਮੀ ਨਹੀਂ, ਅੰਦਰ ਵੇਖੋ ਕੂਲਰ ਲੱਗੇ ਆ, ਇਹ ਆਨੰਦ ਬਣਿਆ ਪਿਆ, ਕੋਈ ਗਰਮੀ ਨਹੀਂ।
ਕੋਈ ਲਾਈਨਾਂ ਤੇ ਨਹੀਂ ਅੰਦਰ ਲੱਗੀਆਂ ਹੋਈਆਂ ਜੀ?
ਕੋਈ ਲੰਮੀ ਲਾਈਨ ਨਹੀਂ, ਖਾਸ ਖਾਸ ਲੈਣਾ ਨਹੀਂ, ਸਭ ਤੋਂ ਪੰਜ ਦਸ ਬੰਦੇ ਇੱਕ ਲਾਈਨ 'ਚ ਹੈਗੇ ਆ, ਕੋਈ ਗੱਲ ਨਹੀਂ, ਦਸ ਮਿੰਟ ਲੱਗ ਵੀ ਜਾਣਗੇ ਤੇ ਵੋਟ ਤਾਂ ਪਾਉਣੀ ਪਾਉਣੀ ਆਪਾਂ।
ਵੇਖੋ ਜੀ, ਵੋਟ ਸਿਸਟਮ ਜਿਹੜਾ ਇਹ ਹਿੰਦੁਸਤਾਨ ਦੀ ਡੈਮੋ ਡੈਮੋਕ੍ਰੇਸੀ ਦਾ ਇੱਕ ਬਹੁਤ ਵਧੀਆ ਫੈਸਟੀਵਲ ਹੈ ਤੇ ਲੋਕ ਇਹਨੂੰ ਫੈਸਟੀਵਲ ਵਜੋਂ ਹੀ, ਇੱਕ ਤਿਉਹਾਰ ਵਜੋਂ ਹੀ ਮਨਾ ਰਹੇ ਨੇ। ਬੇਸ਼ੱਕ ਗਰਮੀ ਬਹੁਤ ਹੈ, ਪਰ ਇਸ ਚੀਜ਼ ਨੂੰ ਲੋਕ ਇੱਕ ਬਦਲਾਅ ਦੇ ਵਜੋਂ ਨੈਸ਼ਨਲ ਪੱਧਰ ਤੇ ਲੈ ਰਹੇ ਆ। ਰਾਹੁਲ ਗਾਂਧੀ ਜੀ ਦਾ ਜਿਹੜਾ ਸੁਨੇਹਾ ਸੀ, ਸਾਨੂੰ ਆਸ ਹੈ ਕਿ ਅੱਜ ਲੋਕ ਉਹਨੂੰ ਸਾਕਾਰ ਕਰਨ ਵਾਸਤੇ ਤੁਰੇ ਨੇ। ਕਾਂਗਰਸ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟ ਲ- ਕਰਨ ਵਾਸਤੇ ਲੋਕ ਆ ਰਹੇ।
ਗਰਮੀ ਜਾਂ ਸਰਦੀ, ਮੌਸਮਾਂ ਦੀ ਜਿਹੜੀ ਰੁੱਤ ਹੈ, ਇਹ ਕੁਦਰਤ ਦਾ ਇੱਕ ਨਿਯਮ ਹੈ, ਇਹ ਆਉਣੀ ਸੀਗੀ। ਪਰ ਇਹਨਾਂ ਦਿਨਾਂ ਦੇ ਵਿੱਚ ਬੇਸ਼ੱਕ ਗਰਮੀ ਦਾ ਬਹੁਤ ਵੱਡਾ ਵਹਾਅ ਹੈ। ਜਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਨੇ ਪ੍ਰਬੰਧ ਕੀਤਾ ਸਵੇਰੇ ਸੱਤ ਵਜੇ ਤੋਂ ਸ਼ਾਮ ਨੂੰ ਛੇ ਵਜੇ ਤੱਕ ਵੋਟਾਂ ਦਾ, ਗਰਮੀ ਦੇ ਇੱਕ ਦੋ ਘੰਟੇ ਕੱਢ ਕੇ ਲੋਕਾਂ ਨੂੰ ਵੋਟ ਦਾ ਜਿਹੜਾ ਆਪਣਾ ਇਸਤੇਮਾਲ ਉਹ ਜ਼ਰੂਰ ਕਰਨਾ ਚਾਹੀਦਾ। ਅਤੇ ਮੈਂ ਚਾਹੂੰਗਾ ਕਿ ਸੰਵਿਧਾਨ ਦੇ ਬਚਾਅ ਵਾਸਤੇ ਵੋਟ ਦਾ ਜਿਹੜਾ ਨਾਅਰਾ ਦਿੱਤਾ, ਲੋਕ ਉਹਦੇ ਲਈ ਅੱਗੇ ਆਉਣ।
ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।